ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਲੇਹ ਲਦਾਖ ਦੀ ਯਾਤਰਾ ਆਰੰਭ ਕੀਤੀ ਹੈ ਪਿੰਡ ਕੋਟ ਭਾਈ ਤੋਂ। ਯਾਤਰਾ ਕਰਦਾ ਕਰਦਾ ਹਿਮਾਚਲ ਸਟੇਟ ਦੀ 9 ਨੰਬਰ ਟੰਡਲ ਜੋ ਹਜੇ ਬਣ ਰਹੀ ਹੈਗੀ, ਇੱਥੇ ਮੈਂ ਪਹੁੰਚ ਚੁੱਕਿਆ ਹੈਗਾ ਤੇ 10 ਨੰਬਰ ਟੰਡਲ ਅੱਗੇ ਆਵੇਗੀ। ਆ ਜੋ ਗੱਡੀਆਂ ਜਾ ਰਹੀਆਂ ਹੈਗੀਆਂ, ਇਹ ਲੇਹ ਲਦਾਖ ਵੱਲ ਜਾ ਰਹੀਆਂ ਹਨ। ਇੱਧਰ 9 ਨੰਬਰ ਟੰਡਲ ਹੈਗੀ ਹੈ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਗੁਰਦੁਆਰਾ ਪੱਥਰ ਸਾਹਿਬ ਇਹ ਸਾਈਕਲ ਪਹੁੰਚ ਰਿਹਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।